ਪੰਜਾਬ 'ਚ ਮੌਨਸੂਨ ਫਿਰ ਤੋਂ ਕਮਜ਼ੋਰ ਹੋ ਗਿਆ, ਜਿੱਥੇ ਅਗਸਤ ਦੇ ਸ਼ੁਰੂਆਤ 'ਚ ਮੌਨਸੂਨ ਦਾ ਰੁਖ ਬਦਲਿਆ ਸੀ ਤੇ ਇੱਕ ਅਗਸਤ ਨੂੰ ਪੰਜਾਬ ਦੇ ਕਈ ਸ਼ਹਿਰਾਂ ਤੇ ਜ਼ਿਲ੍ਹਿਆਂ 'ਚ ਭਾਰੀ ਮੀਂਹ ਪਿਆ ਸੀ ਤੇ ਮੌਸਮ ਵਿਭਾਗ ਵੱਲੋਂ ਇਹ ਅਨੁਮਾਨ ਵੀ ਸੀ ਕਿ ਅਗਸਤ ਜੁਲਾਈ ਨਾਲੋਂ ਵਧੀਆ ਰਹਿ ਸਕਦਾ ਹੈ। ਗਰਮੀ ਤੋਂ ਪਰੇਸ਼ਾਨ ਲੋਕ ਮੌਨਸੂਨ ਦੀ ਉਡੀਕ ਕਰ ਰਹੇ ਸਨ, ਪਰ ਜੁਲਾਈ 'ਚ ਮੌਨਸੂਨ ਦਾ ਕੁਝ ਖਾਸ ਅਸਰ ਵੇਖਣ ਨੂੰ ਨਹੀਂ ਮਿਲਿਆ। ਮੌਸਮ ਵਿਭਾਗ ਵੱਲੋਂ ਪੰਜਾਬ 'ਚ ਦੋ ਅਗਸਤ ਤੋਂ ਬਾਅਦ ਹਜੇ ਤੱਕ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ, ਪਰ ਕਈ ਸ਼ਹਿਰਾਂ ਤੇ ਜ਼ਿਲ੍ਹਿਆਂ 'ਚ ਮੀਂਹ ਦੀ ਸੰਭਾਵਨਾ ਸੀ, ਪਰ ਉਹ ਅਨੁਮਾਨ ਵੀ ਸਹੀ ਸਾਬਿਤ ਨਾ ਹੁੰਦਾ ਦਿਖਾਈ ਦੇ ਰਿਹਾ। ਪੰਜਾਬ 'ਚ ਜੁਲਾਈ 'ਚ ਅਨੁਮਾਨ ਤੋਂ ਘੱਟ ਮੀਂਹ ਪੈਣ ਕਾਰਨ ਪੰਜਾਬ ਦਾ ਨਾਂ ਉਹਨਾਂ ਰਾਜਾਂ 'ਚ ਸ਼ਾਮਲ ਹੋ ਗਿਆ ਸੀ ਜਿੱਥੇ ਸੋਕੇ ਦਾ ਮਾਹੌਲ ਸੀ। ਅਗਸਤ ਦੇ ਸ਼ੁਰੂਆਤ 'ਚ ਮੌਨਸੂਨ ਨੇ ਰਫ਼ਤਾਰ ਫੜੀ ਤਾਂ ਸੀ, ਪਰ ਹੁਣ ਫੇਰ ਤੋਂ ਘੱਟ ਹੋ ਗਈ ਹੈ, ਜਿਸ ਕਾਰਨ ਪੰਜਾਬ 'ਚ ਤਾਪਮਾਨ ਇੱਕ ਵਾਰ ਫਿਰ ਤੋਂ ਚਾਲੀ ਡਿਗਰੀ ਦੇ ਕੋਲ ਪਹੁੰਚ ਚੁੱਕਾ ਹੈ। ਮੌਸਮ ਵਿਭਾਗ ਵੱਲੋਂ ਕੱਲ੍ਹ ਯਾਨੀ ਛੇ ਅਗਸਤ ਲਈ ਪਠਾਨਕੋਟ, ਗੁਰਦਾਸਪੁਰ ਤੇ ਹੁਸ਼ਿਆਰਪੁਰ 'ਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਦੱਸੀ ਗਈ ਹੈ। ਇਸ ਦੇ ਨਾਲ ਹੀ ਰੂਪਨਗਰ ਤੇ ਐਸਏਐਸ ਨਗਰ 'ਚ ਹਲਕੇ ਮੀਂਹ ਤੇ ਦਰਮਿਆਨੀ ਬਿਜਲੀ ਦੀ ਸੰਭਾਵਨਾ ਹੈ। ਚੰਡੀਗੜ੍ਹ ਵਿੱਚ ਵੀ ਕੱਲ੍ਹ ਛੇ ਅਗਸਤ ਲਈ ਭਾਰੀ ਮੀਂਹ ਦੀ ਸੰਭਾਵਨਾ ਦੱਸੀ ਗਈ ਹੈ। ਪੰਜਾਬ 'ਚ ਇਸ ਵਾਰ ਇੱਕ ਜੂਨ ਤੋਂ ਹੁਣ ਤੱਕ ਦੋ ਸੌ ਛਿਆਲੀ ਪੁਆਇੰਟ ਪੰਜ ਐਮ ਐਮ ਮੀਂਹ ਪਿਆ, ਜੋ ਕਿ ਤਰਤਾਲੀ ਪੁਆਇੰਟ ਸੱਤ ਫੀਸਦੀ ਇਸ ਵਾਰ ਘੱਟ ਹੈ। ਅੱਜ ਯਾਨੀ ਪੰਜ ਅਗਸਤ ਨੂੰ ਫਿਰੋਜ਼ਪੁਰ 'ਚ ਜ਼ੀਰੋ ਪੁਆਇੰਟ ਪੰਜ ਐਮ ਐਮ, ਮੋਗਾ 'ਚ ਜ਼ੀਰੋ ਪੁਆਇੰਟ ਪੰਜ ਐਮ ਐਮ ਤੇ ਰੂਪਨਗਰ 'ਚ ਇੱਕ ਪੁਆਇੰਟ ਤਿੰਨ ਐਮ ਐਮ ਮੀਂਹ ਪਿਆ ਹੈ। ਬਾਕੀ ਸ਼ਹਿਰਾਂ ਤੇ ਜ਼ਿਲ੍ਹਿਆਂ 'ਚ ਹਜੇ ਵੀ ਮੀਂਹ ਨਹੀਂ ਪੈ ਰਿਹਾ ਤੇ ਸੁੱਕੇ ਦਾ ਮਾਹੌਲ ਬਣਿਆ ਹੋਇਆ। ਹਰਿਆਣਾ 'ਚ ਵੀ ਹਾਲਾਤ ਕੁਝ ਇਸ ਤਰ੍ਹਾਂ ਹੀ ਬਣੇ ਹੋਏ ਨੇ। ਹਰਿਆਣਾ 'ਚ ਵੀ ਮੀਂਹ ਨਹੀਂ ਪੈ ਰਿਹਾ। ਮੌਸਮ ਵਿਭਾਗ ਵੱਲੋਂ ਹਰਿਆਣਾ ਲਈ ਵੀ ਆਉਣ ਵਾਲੇ ਦਿਨਾਂ ਲਈ ਕੋਈ ਅਲਰਟ ਜਾਰੀ ਨਹੀਂ ਹੋਇਆ। ਹਰਿਆਣਾ ਦੇ ਸਿਰਫ ਪੰਚਕੂਲਾ ਤੇ ਯਮੁਨਾ ਨਗਰ 'ਚ ਹਲਕੇ ਮੀਂਹ ਦੀ ਸੰਭਾਵਨਾ ਹੈ। ਗੱਲ ਜੇ ਹਿਮਾਚਲ ਦੀ ਕਰੀਏ ਤਾਂ ਹਿਮਾਚਲ 'ਚ ਯੈਲੋ ਅਲਰਟ ਜਾਰੀ ਹੈ। ਆਉਣ ਵਾਲੇ ਦਿਨਾਂ ਲਈ ਹਿਮਾਚਲ ਦੇ ਕਈ ਜ਼ਿਲ੍ਹਿਆਂ 'ਚ ਭਾਰੀ ਮੀਂਹ ਪੈ ਸਕਦਾ ਹੈ। ਹਿਮਾਚਲ ਦੇ ਹਾਲਾਤ ਹਜੇ ਵੀ ਖਰਾਬ ਬਣੇ ਹੋਏ ਨੇ। ਕਈ ਜਗ੍ਹਾਵਾਂ ਤੇ ਹਜੇ ਵੀ ਬਾੜ੍ਹ ਵਰਗੇ ਹਾਲਾਤ ਨੇ। ਪਿਛਲੇ ਦਿਨੀ ਸ਼ਿਮਲਾ, ਕੁੱਲੂ ਤੇ ਮੰਡੀ 'ਚ ਬੱਦਲ ਫਟੇ ਦੀ ਘਟਨਾ 'ਚ ਜਾਣਕਾਰੀ ਮੁਤਾਬਕ ਮਰਨ ਵਾਲਿਆਂ ਦੀ ਸੰਖਿਆ ਵੱਧ ਕੇ ਗਿਆਰਾਂ ਹੋ ਗਈ ਹੈ ਤੇ ਹਜੇ ਵੀ ਚਾਲੀ ਲੋਕ ਲਾਪਤਾ ਦੱਸੇ ਜਾ ਰਹੇ ਨੇ। ਐਨਡੀਆਰਐਫ ਦੀ ਟੀਮ ਤੇ ਪ੍ਰਸ਼ਾਸਨ ਹਜੇ ਵੀ ਰੈਸਕਿਊ 'ਚ ਲੱਗਾ ਹੋਇਆ ਹੈ। ਬਾਕੀ ਤੁਹਾਡੇ ਸ਼ਹਿਰ ਤੇ ਜ਼ਿਲ੍ਹੇ 'ਚ ਮੌਸਮ ਦਾ ਕੀ ਹਾਲ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੇਖਦੇ ਰਹੋ Punjab Tak.